ਨਿਊਜ਼ ਬਾਨਵੇਂ ਦੇ ਉੱਤੇ ਅ, ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਹਰ ਵਾਰ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਸੋਲਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਦੇ ਵਿੱਚ ਨਸ਼ੇ ਦੇ ਦਸ, ਐਕਸੀਡੈਂਟ ਦਾ ਇੱਕ, ਠੱਗੀ ਦਾ ਇੱਕ, ਫਾਇਰਿੰਗ ਦਾ ਇੱਕ, ਚੋਰੀ ਦਾ ਇੱਕ ਤੇ ਕੁੱਟਮਾਰ ਦੇ ਦੋ ਮਾਮਲੇ ਦਰਜ ਕੀਤੇ ਗਏ ਹਨ। ਹੁਣ ਚਰਚਾ ਜਿਹੜੀ ਆਪਾਂ ਗੱਲ ਦੀ ਕਰਨੀ ਹੈ, ਉਹ ਹੈ ਠੱਗੀ ਦਾ ਮਾਮਲਾ। ਠੱਗੀ ਦਾ ਮਾਮਲਾ ਇਸ ਤਰ੍ਹਾਂ ਕਿ ਰਜਨੀ ਮਿੱਤਲ ਪੁੱਤਰੀ ਰਿਸ਼ੀ ਮਿੱਤਲ ਵਾਸੀ ਪਾਵਰ ਹਾਊਸ ਰੋਡ ਬਠਿੰਡਾ ਨੇ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਅਰਜ਼ੀ ਦਿੱਤੀ ਤੇ ਸ਼ਿਕਾਇਤ ਦਰਜ ਕਰਾਈ ਕਿ ਉਸ ਦੇ ਭਰਾਵਾਂ ਨੇ, ਮਨੀਸ਼ ਮਿੱਤਲ, ਆਸ਼ੀਸ਼ ਮਿੱਤਲ, ਜਿਨ੍ਹਾਂ ਨੇ ਆਪਦੇ ਪਿਓ ਦਾ ਪਲਾਟ, ਆਪਣੇ ਪਿਤਾ ਦਾ ਪਲਾਟ ਧੋਖੇ ਦੇ ਨਾਲ ਆਪਦੇ ਨਾਂ ਕਰਵਾ ਲਿਆ। ਸੋ ਗੱਲ ਇਹ ਕਰਦੇ ਹਾਂ ਵੀ ਭੈਣ ਭਰਾਵਾਂ ਦਾ ਪਵਿੱਤਰ ਰਿਸ਼ਤਾ ਜੋ ਅੱਜ ਕੱਲ੍ਹ ਪੈਸੇ ਦੀ ਭੇਂਟ ਚੜ੍ਹਦਾ ਜਾ ਰਿਹਾ ਹੈ, ਇਹ ਵੀ ਬਹੁਤ ਮਾੜੀ ਗੱਲ ਹੈ। ਦੇਖੋ, ਜਿੱਥੇ ਭੈਣ ਭਰਾ ਦੇ ਰਿਸ਼ਤੇ ਨੇ ਕੰਮ ਆਉਣਾ ਹੈ, ਭਰਾਵਾਂ ਦੇ ਥਾਂ ਤੇ ਭੈਣ ਨੇ, ਤੇ ਭੈਣ ਨੂੰ ਕੋਈ ਦੁੱਖ ਤਕਲੀਫ ਹੋਵੇ ਤਾਂ ਭਰਾਵਾਂ ਨੇ ਕੰਮ ਆਉਣਾ, ਉੱਥੇ ਪੈਸਾ ਨਹੀਂ ਕੰਮ ਆਉਂਦਾ। ਕਿੱਡੇ ਵੀ ਕੋਠੇ ਭਰੇ ਹੋਣ ਪੈਸੇ ਦੇ, ਉਹ ਪਿਆ ਹੀ ਰਹਿ ਜਾਂਦਾ ਹੈ ਤੇ ਜਿੱਥੇ ਭੈਣ ਭਰਾ ਨੇ ਖੜਨਾ ਹੁੰਦਾ ਹੈ, ਉੱਥੇ ਪੈਸਾ ਨਹੀਂ ਕੰਮ ਆਉਂਦਾ। ਸੋ ਮਿੱਤਰੋ, ਇਹ ਗੱਲ ਨਹੀਂ ਚਾਹੀਦੀ, ਸਿਰਫ ਪੈਸੇ ਨੂੰ ਨਹੀਂ ਪਹਿਲ ਦੇਣੀ ਚਾਹੀਦੀ, ਰਿਸ਼ਤੇ ਵੀ ਕੋਈ ਚੀਜ਼ ਹੁੰਦੇ ਹਨ ਜਿਨ੍ਹਾਂ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਸੋ ਅਗਲਾ ਹੈਗਾ ਕਿੱਸਾ ਆਪਣਾ ਚੋਰੀ ਦਾ। ਚੋਰੀ ਦਾ ਜੋ ਮਾਮਲਾ ਹੈ, ਇਹ ਇੱਕ ਸਕੂਲ ਦੀ ਚੋਰੀ ਹੋਈ ਹੈ, ਸਮਾਨ ਦੀ ਚੋਰੀ ਹੋਈ ਹੈ। ਦੇਖੋ, ਕਈ ਕਿਸਮ ਦੇ ਬੰਦੇ ਹੁੰਦੇ ਨੇ ਅ, ਸਮਾਜ ਦੇ ਵਿੱਚ। ਕਈ ਅ, ਸਕੂਲਾਂ ਨੂੰ ਦਾਨ ਕਰਦੇ ਨੇ ਤੇ ਕਈ ਮੰਦਰਾਂ ਨੂੰ ਦਾਨ ਕਰਦੇ ਨੇ, ਕੋਈ ਗੁਰਦੁਆਰਿਆਂ ਨੂੰ ਦਾਨ ਕਰਦੇ ਨੇ ਤੇ ਕਈ ਅਜਿਹੇ ਵੀ ਅ, ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਇਹਨਾਂ ਦੇ ਵਿੱਚੋਂ ਵੀ ਚੋਰੀ ਕਰ ਲੈਂਦੇ ਆ। ਇਸੇ ਤਰ੍ਹਾਂ ਥਾਣਾ ਨਈਆਂ ਵਾਲੇ ਦੇ ਵਿੱਚ ਹਰਪ੍ਰੀਤ ਸਿੰਘ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਨਈਆਂ ਵਾਲਾ ਨੇ ਸ਼ਿਕਾਇਤ ਦਰਜ ਕਰਾਈ ਕਿ ਸਕੂਲ ਦੇ ਵਿੱਚੋਂ ਇੱਕ ਪ੍ਰੋਜੈਕਟਰ ਤੇ ਇੱਕ ਸੈਨੇਟਰੀ ਇੰਸਟ੍ਰਕਟਰ ਮਸ਼ੀਨ ਤੇ ਛੇ ਪਿੱਤਲ ਦੀਆਂ ਟੂਟੀਆਂ ਤੇ ਕੁੱਲ ਛਪੰਜਾ ਹਜ਼ਾਰ ਦਾ ਇਹ ਸਮਾਨ ਆ ਜਿਹੜਾ ਚੋਰੀ ਹੋ ਗਿਆ। ਦੇਖੋ, ਕਿੱਡੀ ਮਾੜੀ ਗੱਲ ਹੈ, ਜਿੱਥੇ ਬੱਚਿਆਂ ਨੇ ਵਿੱਦਿਆ ਲੈ ਕੇ ਤੇ ਅੱਗੇ ਦੇਸ਼ ਨੂੰ ਸਾਡੇ ਨੂੰ ਅਗਵਾਈ ਕਰਨੀ ਹੈ, ਦੇਸ਼ ਨੂੰ ਸੰਭਾਲਣਾ ਹੈ, ਕਿਸੇ ਨੇ ਦੇਸ਼ ਦੀ ਸੇਵਾ ਕਰਨੀ ਹੈ, ਤੇ ਉਹਨਾਂ ਦੇ ਸੋਚਣ ਦੇ ਵਿੱਚ ਵੀ ਕਿੰਨਾ ਫਰਕ ਪਊਗਾ ਕਿ ਸਾਡੇ ਸਕੂਲ ਦੇ ਵਿੱਚ ਹੀ ਚੋਰੀ ਹੋ ਗਈ, ਤਾਂ ਉਹਨਾਂ ਦੇ ਦਿਮਾਗ ਤੇ ਕੀ ਅਸਰ ਜਾਊਗਾ। ਸੋ ਇੱਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ, ਕਮ ਸੇ ਕਮ ਅ, ਧਾਰਮਿਕ ਸਥਾਨ ਜਾਂ ਇਸ ਤਰ੍ਹਾਂ ਦੇ ਸਕੂਲ ਤਾਂ ਛੱਡ ਦੇਣੇ ਚਾਹੀਦੇ ਹਨ ਚੋਰਾਂ ਨੂੰ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ, ਤੇ ਅਗਲਾ ਫਿਰ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ, ਸ਼ੁਕਰੀਆ।